ਸਤਾ ਦੇ ਜੀ ਆਪਣੇ ਬਕਰੀਆਂ ਦਾ ਕਾਰਿਆ ਨਹੀਂ ਹੁੰਦਾ ਡੇਰੀ ਇਥੇ ਜਦੋਂ ਦਾ ਸਵੇਰੇ 6:30 ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਲੜ ਲੜ ਲੌਗ ਆ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨਾਂ ਵੀ ਗਿਲ ਲਾਈ ਦੀ ਉਹਦੇ ਸ਼ਟਰੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਤੇ ਵੇਖਿਆ ਚੋਰੀ ਕੀਤਾ ਗਿਆ ਸਾਡਾ ਨੁਕਸਾਨ ਬਤਾ ਹੋ ਗਿਆ ਪਰ ਲੋਕ ਦੋਲੇ ਟੁੱਟੇ ਆ ਜੀ ਸਾਹਿਬ ਇਹ ਮੈਂ ਕਰਨਿਆ ਵੀ ਜਿਹੜੇ ਆਪਣੇ ਦੋਸ਼ੀ ਨੇ ਤੇ ਕਾਰਵਾਈ ਨਹੀਂ ਕੀਤੀ। ਹਾਂਜੀ। ਹਾਂਜੀ ਬਸ ਮੋਦੀ। ਇਹ ਲੰਮੇ ਸੀ ਨਾਮ। ਇਹ ਕਟਿੰਗ ਦੀ। ਤੇ ਭਾਜੀ ਨਵ ਕਟਰਾ ਲੈ ਗਏ ਚੁੱਕੇ। ਤੇ ਰੁਪਇਆ 1100 ਇਹ ਗੱਲੇ ਤੇ ਉਹ ਵੀ ਲੈ ਗਏ। ਇਹ ਕਦੋਂ ਨਹੀਂ ਘਟਾਏ। ਇਹ ਰਾਤ ਦੀ ਜੋ ਹੋਈ ਤੇ ਤਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਤੁਹਾਨੂੰ ਆ ਡੇਰੀ ਵਾਲਿਆਂ ਨੇ ਦੱਸਿਆ ਜੀ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਅੰਦਵਾਨਾਂ ਦੀ ਚੋਰੀ ਹੋਈ ਇਹ ਧੂੰ ਕਿਉਂ ਹੋਈ ਚੋਰੀ ਭਾਈ ਈਮਾਨ ਰਾਜੇ ਜੀ ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਜਾਂ ਸੋ ਉਹਦੀ ਰੋਕੇ ਉਹ ਮੌਕੇ ਤੇ ਪਹੁੰਚੀ ਆ ਜੀ ਕਿਹ ਰਾਜੇ ਉਸ ਦਾ ਵਜ਼ੀ ਆਪਣਾ ਬਕਸ਼ੀ ਵਾਲਾ ਦੁਕਾਨ ਆ ਜੀ ਹੁੰਦਾ ਡੇਰੀ ਸੇਫੇ ਬੰਦਾ ਸੇਰੇ 6:30 ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਲਰਲਾ ਲੋਗਾ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿਲ ਲਾਈ ਦੀ ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਤੇ ਵੇਖਿਆ ਚੋਰੀ ਕੀਤਾ ਗਿਆ ਸਾਡਾ ਨੁਕਸਾਨ ਬਤਾ ਹੋ ਗਿਆ ਪਰ ਲੋਕ ਦੋਨੇ ਟੁੱਟੇ ਆ ਜੀ ਅਸੀਂ ਇਹ ਮੰਗ ਕਰਨੇ ਆ ਵੀ ਜਿਹਦੇ ਆਪਣੇ ਦੋਸ਼ੀ ਨੇ ਤੇ ਕਾਰਵਾਈ ਨਿਕੇ ਜੀ ਹੁਣ ਕੋਈ ਕੋਈ ਹਾਂ ਜੀ ਬਸ ਹੋ ਗਿਆ ਇਹ ਲੰਮੀ ਨਾਮ ਬੀਲ ਇਹ ਕਟਿੰਗ ਇਹ ਤੇ ਭਾਜੀ ਨਵ ਬੈਟਰਾ ਲੱਗਿਆ ਚੁੱਕੇ ਤੇ ਰੁਪਿਆ 1100 ਇਹ ਗੱਲੇ ਤੇ ਉਹ ਵੀ ਲੈਣੇ ਇਹ ਕਦੋਂ ਵੀ ਘਟਣਾ ਇਹ ਰਾਤ ਦੀ ਜੋ ਹੋਈ ਤੇ ਤੁਹਾਨੂੰ ਜਿੱਤਰਾ ਪਤਾ ਲੱਗਾ ਕਿ ਤੁਹਾਨੂੰ ਆ ਡੀਰੀ ਵਾਲਿਆਂ ਨੇ ਦੱਸਿਆ ਜੀ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਦੁਕਾਨਾਂ ਤੇ ਚੋਰੀ ਹੋਈ ਇਹ ਦੋਹਾਂ ਤੇ ਹੋਈ ਤੇ ਚੋਰੀ ਭਾਈ ਈਮਾਨਦਾਰੀ ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਕੇ ਕੋਈ ਕੋਈ ਮੌਕੇ ਤੇ ਪਹੁੰਚੀ ਆ ਜੀ ਉਸ ਦਾ ਜੀ ਆਪਣਾ ਬਕਰੀ ਵਾਲਾ ਦੁਕਾਨ ਆ ਜੀ ਹੁੰਦਾ ਡੇਰੀ ਇਥੇ ਜਦੋਂ ਦਾ ਆਖੇਦੇ 6:30 ਜੀ ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਾ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰ ਲਾਲ ਲੋਗ ਆ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿਲ ਲਾਈ ਦੀ ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਚਲੇ ਵੇਖਾ ਚੋਰੀ ਕੀਤਾ ਗਿਆ ਜੀ ਸਾਡਾ ਨੁਕਸਾਨ ਬਤਾ ਹੋ ਗਿਆ ਪਰ ਲੋਕ ਦੋਲੇ ਟੁੱਟੇ ਹੈ ਜੀ ਅਸੀਂ ਇਹ ਮੰਗ ਕਰਨੇ ਆਂ ਵੀ ਜਿਹੜੇ ਆਪਣੇ ਦੋਸ਼ੀ ਨੇ ਦੇ ਕਾਰਵਾਈ ਨਿਕੀ ਜੀ ਹਾਂਜੀ ਹਾਂਜੀ ਬਸ ਬੋਲ ਜੀ ਇਹ ਲੰਮੀ ਸੀ ਨਾਮ ਇਹਨੂੰ ਇੱਕ ਕਟਿੰਗ ਦੀ ਤੇ ਭਾਜੀ ਨਵ ਬੈਟਰਾ ਲੈ ਲਈਏ ਚੁੱਕੇ ਏ ਆਰਪੀ 1100 ਇਹ ਗੱਲੇ ਤੇ ਉਹ ਵੀ ਲੈ ਲਈ। ਇਹ ਕਦੋਂ ਨਹੀਂ ਘਟਾ ਲਏ। ਇਹ ਰਾਤ ਦੀ ਜੋ ਹੋਈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਤੁਹਾਨੂੰ ਆ ਡੀਰੀ ਵਾਲਿਆਂ ਨੇ ਦੱਸਿਆ ਈ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਅੰਦਵਾਨਾ ਤੇ ਚੋਰੀ ਲਈ ਇਹ ਧੋਹ ਕਿਉਂ ਹੋਈ ਤੇ ਚੋਰੀ ਭਾਈ? ਕੀ ਮੰਗਦਾ ਜੀ? ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ। ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ। ਸਾਡਾ ਜਰਾ ਸਮਾਨ ਆ ਉਹ ਦਿੱਤਾ ਜਾਏ। ਪੋਰਟਿਵੋ ਕਿ ਪੋਰਟ ਸਮੋਕਟ ਕੌਂਫੀ ਹੈ